ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜੈ ਜੋ ਬੋਲੇ 100 ਨਰਪੈ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਜੈ ਸਤ ਸਰਬ ਸੰਤ ਸਮਾਜ ਕੀ ਜੈ ਜੈ ਗੁਰਦੇਵ ਧੰਨ ਗੁਰਦੇਵ ਜੀ ਜੈ ਪਿੰਡ ਜੈ ਭਾਰਤ ਜੀ ਜੈ ਵਾਲਮੀਕੀ ਜੀ ਮੈਂ ਪ੍ਰਧਾਨ ਸ਼ਿਰਦਾਰਦਾਸ ਨੌਜਵਾਨ ਸਭਾ ਖੈਟੋ ਪੁਸ਼ਣ ਪੁਸ਼ਣ ਕੋਰਾ ਤੋਂ ਅੱਜ ਦੀ ਜਿਹੜੀ ਐ ਜਿਹੜੀ ਐ ਕਾਰਵਾਈ ਗੱਲ ਹੀ ਪਈ ਪਿਛਲੇ ਦਿਨੀ ਜਿਹੜੀ ਬਾਬਾ ਸਾਹਿਬ ਪੀਰਵਾਲ ਦੇ ਜਿਹੜੇ ਸਟੈਚੂ ਦੇ ਉੱਤੇ ਜਿਹੜੀ ਮੰਦ ਭਾਗੀ ਜਿਹੜੀ ਘਟਰਾਵਾਂ ਆਈਆਂ ਨੇ ਫਲੋਰ 'ਚ ਤੇ ਬਟਾਲੇ 'ਚ ਉਹਦੇ ਬਾਅਦ ਉਹਦੇ ਸੀ ਬਹੁਤ ਹੀ ਪੁਰ ਜੋਰ ਤੌਰ ਤੇ ਉਹਦੀ ਨਿਖਿਆ ਕਰਨੇ ਆ ਤੇ ਸਰ ਜਿਹੜੇ ਕਿ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਨੇ ਆ ਕਿ ਜਿਹੜੇ ਦੋਸ਼ੀ ਬੰਦੇ ਨੇ ਇਹਨਾਂ ਦੇ ਇਹਨਾਂ ਨੂੰ ਜਿੰਦਾ ਜਲਦੀ ਫੜ ਕੇ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੀ ਅੱਗੇ ਤੋਂ ਜਿਹੜੀ ਹੈ ਇਹ ਘਟਨਾਵਾਂ ਜਿਹੜੀ ਵਧੀ ਜਾ ਰਹੀਆਂ ਲੜੀਵਾਰ ਚੱਲੀ ਜਾ ਰਹੀਆਂ ਨੇ ਇਹ ਕਿਸੇ ਤਰੀਕੇ ਨਾਲ ਤੇ ਕਾਬੂ ਪਾਇਆ ਜਾਵੇ ਤੇ ਨਾਲ ਹੀ ਅਸੀਂ ਭਾਰ ਸਰਕਾਰ ਨੂੰ ਇਹ ਉਹਦਾ ਜਿਹੜੀ ਬੇਨਤੀ ਕਰਨੀ ਆ ਕਿ ਜਿਹੜੇ ਜਿਹੜਾ ਯੂਐਸਏ ਜਿਹੜਾ ਨਾਗਰਿਕ ਹੈ ਜਿਹੜਾ ਉਹ ਪਤਵੰਤ ਪੰਨ ਜਿਹੜਾ ਕਿ ਜਿਹੜੇ ਪੁਲਿਸ ਦੀ ਸਟੇਟਮੈਂਟ ਆ ਦੇ ਗਿਆ ਦਾ ਇਹ ਕਾ ਕਿ ਮੈਂ 14 ਤਰੀਕ ਤੱਕ ਤੇ ਜੇ ਬਾਬਾ ਸਾਡੇ ਜਿਹੜੇ ਜਿਹੜੇ ਸਟੈਚੂ ਹੈ ਉਹਨਾਂ ਨੂੰ ਅਸੀਂ ਖੰਡਿਤ ਕਰਨਾ ਜੇਗਾ ਤੇ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਕਿ ਇੱਥੇ ਜਦ ਤੋਂ ਜਾਂਦੇ ਹੋ ਤੇ ਕਾਬੂ ਪਾਇਆ ਜਾਵੇ ਤਾਂ ਕਿ ਜਿਹੜੇ ਜਿਹੜਾ ਸਾਡਾ ਸਮਾਜ ਆ ਜਿਹੜਾ ਜੀ ਬਹੁਤ ਹੀ ਜ਼ਿਆਦਾ ਅਸਲੇ ਨਾਰਾਜ਼ ਹੈ ਅਸੀਂ ਅੱਛੀ ਤੋਂ ਬਾਕੀ ਕੋਈ ਅਹੀ ਕਿ ਘਟਨਾ ਨਾ ਹੋ ਜਾਈ ਤੇ ਜਦਨਾ ਕਿ ਸਰੇ ਪੰਜਾਬ ਦੀ ਸ਼ਾਂਤੀ ਭੰਗ ਹੋਵੇ ਬੇਨਤੀ ਹੈ ਅਸੀਂ ਅਹੀ ਕਰਨਿਆ ਸਰਕਾਰ ਅਗੇ ਤੇ ਐਸੇ ਹੀ ਪਲੈਕਸ ਵਿੱਚ ਅਸੀਂ ਕੱਲ ਅਤੇ ਆਪਣੇ ਪ੍ਰਕਾਸ਼ਮੰਦ ਦੇ ਵਿੱਚ ਸ਼ਾਮੀ 5 ਵਜੇ ਤੇ ਕੱਲ ਸ਼ਾਮੀ 5 ਵਜੇ ਤੇ 4 ਤਰੀਕ ਨੂੰ ਇੱਥੇ ਮੰਦਰ ਵਿੱਚ ਇੱਕ ਐਮਰਜੈਂਸੀ ਮੀਟਿੰਗ ਰੱਖੀ ਜਿਹਦੇ ਵਿੱਚ ਸਾਰੇ ਹੀ ਵੱਡੇ ਸਮਾਜ ਏ ਜੀ ਜਿਹੜਾ ਵਾਲਮੀਕ ਭਾਈਚਾਰਾ ਮੀਤਪਤੀ ਭਾਈਚਾਰਾ ਆਪਣਾ ਮਜਬੂਰ ਸਿੰਘ ਭਾਈਚਾਰਾ ਹੋਰ ਅਤੇ ਹੋਰ ਸਾਰੇ ਜਿੰਨੇ ਵੀ ਸਾਡਾ ਸਮਾਜ ਹੈ ਉਹ ਸਾਰੇ ਹੀ ਜਿਹੜੇ ਇੱਥੇ ਇੱਥੇ ਇਕੱਠੇ ਹੋਣਗੇ ਤੇ ਜੋ ਡਿਸੀਜਨ ਹੋਏਗਾ ਉਹ ਅਸੀਂ ਇੱਥੇ ਲਵਾਂਗੇ ਕਿ ਅੱਗੇ ਕੀ ਕਾਰਵਾਈ ਕਰਨੀ ਹੈ ਬਜੈ ਗੁਰਦੇ ਤੁੰਗੁਰਦੇਵ ਜੀ ਸ਼ੋਕਰਦੇ ਆ ਪੱਤੇ ਜੈ ਭੀਮ ਜੈ ਵਾਲਮੀਕੀ ਪਰਹਰ ਵਾਲਮੀਕੀ ਜੈ ਸ੍ਰੀਧਾਨ ਜੈ ਕਬੀਰ ਅ ਮੈਂ ਅਸ਼ੋਕ ਕੁਮਾਰ ਜੁਗਾਨੀਆ ਜਨਮਸਤਤ ਸ੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਹੈੱਡ ਆਫਿਸ ਪੂਛਨਪੁਰਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਅ ਗੁਰੂ ਪਿਆਰੇ ਸਾਧ ਸੰਗਤ ਜੀ ਜੋ ਇੱਕ ਦੋ ਦਿਨਾਂ ਤੋਂ ਪਹਿਲਾਂ ਪਾਵਾ ਸਾਹਿਬ ਜੀ ਦੇ ਸਟੈਚੂ ਦੇ ਉੱਪਰ ਜੋ ਸ਼ਰਾਰਤੀ ਤੱਤਵਾਂ ਵੱਲੋਂ ਇੱਕ ਵਾਰੀ ਫੇਰ ਜਿਹੜਾ ਹੈ ਬਾਬਾ ਸਾਹਿਬ ਜੀ ਪ੍ਰਤਮਨ ਤੋੜ ਕੇ ਜਿਹੜਾ ਬਾਬਾ ਸਾਹਿਬ ਜੀ ਨੂੰ ਅਪਮਾਨਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ Dalit ਸਮਾਜ ਦਾ ਇਸ ਦੇ ਪ੍ਰਤੀ ਬਹੁਤ ਹੀ ਜ਼ਿਆਦਾ ਵਿਰੋਧ ਹੈ ਬਹੁਤ ਹੀ ਤੇ ਜ਼ਿਆਦਾ ਸਾਨੂੰ ਦੁੱਖ ਹੈ ਤੇ ਅ ਅਸੀਂ ਬੇਨਤੀ ਕਰਾਂਗੇ ਸ਼ਾਸਨ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਕਿ ਜੋ ਇਹ ਘਟਨਾਵਾਂ ਵਾਰ-ਵਾਰ ਜਿਹੜੀਆਂ ਹੋ ਰਹੀਆਂ ਨੇ ਇਸ ਦੇ ਪਿੱਛੇ ਗੁਰਪਤਵੰਤ ਸਿੰਘ ਪੰਨੂ ਜੋ ਸ਼ਰਾਰਤੀ ਅੰਸਰ ਜੋ ਜਿਹੜਾ ਬਹਿਰੂਪੀਆ ਹੈ ਜਿਸ ਨੇ ਸਿੱਖੀ ਦਾ ਚੋਲਾ ਪਾਇਆ ਹੈ ਔਰ ਉਹ ਸਿੱਖ ਭਾਈਚਾਰੇ ਹਿੰਦੂ ਭਾਈਚਾਰੇ ਔਰ ਸਰਵ ਸਮਾਜ ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ ਔਰ ਉਹਦੇ ਵਿੱਚ ਜਿਹੜਾ ਹੈ 파ੜ ਪਾਣ ਦੀ ਕੋਸ਼ਿਸ਼ ਕਰ ਰਿਹਾ ਹੈ ਅਸੀਂ ਸਾਰੇ ਹੀ ਇਕੱਠੇ ਹਾਂ ਅਸੀਂ ਸਾਰੇ ਇਕੱਠੇ ਰਹਿੰਦੇ ਆਏ ਹਾਂ ਕਿਉਂਕਿ ਗੁਰੂ ਸਾਹਿਬਾਨੇ ਜਿਹੜੀ ਹੈ ਤੰਤਾ ਸਤਗੁਰ ਅਦਾਸ ਮਹਾਰਾਜ ਜੀ ਦੀ ਜੋ ਬਾਣੀ ਹੈ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਤੋ ਜੇ ਇੱਕ ਜੋੜ ਘਟਨਾ ਜਿਹੜੀ ਹੋ ਰਹੀ ਹੈ ਇਸ ਦਾ ਅਸੀਂ ਪਰਜੋਰ ਨਿੰਦਾ ਕਰਦੇ ਹਾਂ ਪ੍ਰਸ਼ਾਸਨ ਦੇ ਕੇ ਮੰਗ ਕਰਦੇ ਹਾਂ ਕਿ ਕੁਤ ਪਤਵੰਤ ਸਿੰਘ ਜੋ ਬਾਰ-ਬਾਰ ਪੁਠੇ ਜਿੱਦੇ ਬਿਆਨ ਦੇ ਕੇ ਕਹਿ ਰਿਹਾ ਵੀ ਮੈਂ ਸਟੈਚੂ ਤੋੜਨੇ ਨੇ ਲੜੀ-ਵਾਰ ਤੋੜਦਾ ਰਵਾਂਗਾ ਤੇ ਉਸ ਦੇ ਉਸ ਦਾ ਲਿੰਕ ਜਿਹੜਾ ਬੜਾ ਵੱਡਾ ਲਿੰਕ ਸਾਨੂੰ ਲੱਗਦਾ ਹੈ ਜਾਂ ਇਹਦੇ ਪਿੱਛੇ ਏਜੰਸੀਆਂ ਨੇ ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਐਸੀ ਸਮਾਜ ਨੂੰ ਲੜਾਣ ਦੀ ਤੇ ਮੈਂ ਇਹ ਬੇਨਤੀ ਕਰਾਂਗਾ ਤੇ ਜਿਹੜਾ ਵਾ ਉਸ ਉਸ ਨੂੰ ਉਸ ਨੂੰ ਜਿਹੜਾ ਪੰਨੋ ਹੈ ਗੁਰਪਤਵੰਤ ਸਿੰਘ ਤੇ ਉਹਨੇ ਆਪਣਾ ਨਾਂ ਰੱਖ ਲਿਆ ਇਹ ਨਾਂ ਦੇ ਕੇ ਜਿਹੜਾ ਹੈ ਇਹ ਸਮਾਜ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਸੋ ਅਗਰ ਮੈਂ ਸਿੱਧਾ ਸਿੱਧਾ ਜਿਹੜਾ ਵਾ ਉਹਨੂੰ ਚੈਲੰਜ ਕਰਤਾ ਹਾਂ ਕਿ ਅਗਰ ਤੇਰੇ ਵਿੱਚ ਕੰਮ ਹੈ ਗੁਰਪਤਵੰਤ ਸਿੰਘ ਪੰਨੋ ਤੇ ਪਿਓ ਦੀ ਆਪਣੀ ਔਲਾਦ ਹੈ ਤਾਂ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਇੱਕ ਵਾਰੀ ਆ ਕੇ ਦਿਖਾ ਔਰ ਦੱਸ ਕੇ ਆਈਂ ਤੇ ਤੈਨੂੰ ਦੱਸਾਂ ਦੱਸੇਗਾ ਨਵੀਂ ਸਮਾਜ ਕਿ ਜੋ ਤੂੰ અપਮਾਨ ਕਰ ਰਹਾ ਹੈ ਬਾਬਾ ਸਾਹਿਬ ਜੀ ਦੇ ਸਟੈਚੂ ਦਾ ਉਹਦਾ ਤੈਨੂੰ ਦੱਸਾਂਗੇ ਵੀ ਇਹ ਕਿਤਰਾ ਜਿਹੜਾ ਇਹਦਾ ਇੱਕ ਬੰਦੇ ਨੂੰ ਸਬਕ ਸਿਖਾਇਆ ਜਾਂਦਾ ਵਾ ਤੇ ਇਸ ਦੇ ਨਾਲ ਹੀ ਜਿਹੜਾ ਹੈ ਰਵਿਦਾਸ ਭਾਈਚਾਰੇ ਵੱਲੋਂ ਸਮੂਹ ਐਸਸੀ ਭਾਈਚਾਰੇ ਦੀ ਜਿਹੜੀ ਹੈ ਇੱਕ ਸਰਬਸਾਂਝੀ ਮੀਟਿੰਗ ਹੈਡ ਆਫਿਸ ਪੂਸ਼ਨ ਪੂਰਾ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜੀ ਹੈ 4 ਤਰੀਕ ਵਾਲੇ ਦਿਨ ਸ਼ਾਮ ਨੂੰ 4 ਵਜੇ ਸਮੂਹ ਭਾਈਚਾਰਿਆਂ ਦੀ ਰਵਿਦਾਸ ਭਾਈਚਾਰੇ ਦੀ ਪਾਲਮਿਕ ਭਾਈਚਾਰੇ ਦੀ ਕਬੀਰ ਭਾਈਚਾਰੇ ਦੀ ਮਜੀਬ ਸਿੰਘ ਭਾਈਚਾਰੇ ਦੀ ਸਰਵ ਐਸਸੀ ਸਮਾਜ ਦੀ ਸਾਰੇ ਦੀ ਜਿਹੜੀ ਹੈ ਇੱਕ ਸਰਵ ਸਾਂਝੀ ਮੀਟਿੰਗ ਜਿਹੜੀ ਰੱਖੀ ਗਈ ਹੈ ਕਿ ਜੋ ਬਾਰ ਬਾਰ ਘਟਨਾਵਾਂ ਹੋ ਰਹੀਆਂ ਨੇ ਬਾਬਾ ਸਾਹਿਬ ਜੀ ਦੇ ਸਟੈਚੂ ਦੇ ਨਾਲ ਉਹ ਵੀ ਪੰਜਾਬ ਦੇ ਵਿੱਚ ਉਹਦੇ ਉੱਪਰ ਨਕੇਲ ਕਿਵੇਂ ਪਾਈ ਜਾਣੀ ਹੈ ਉਸ ਦੇ ਬਾਰੇ ਜਿਹੜੀ ਹੈ ਅਸੀਂ ਕੱਲ ਮੀਟਿੰਗ ਰੱਖੀ ਹੈ ਤੇ ਮੈਂ ਸਾਰੇ ਹੀ ਐਸੀ ਸਮਾਜ ਦੇ ਜਿਨ੍ਹਾਂ ਜਿਹੜੇ ਭਾਈਚਾਰਿਆਂ ਦੇ ਸਾਰਿਆਂ ਦੇ ਮੈਂ ਦੇ ਨਾਮ ਲਿੱਤੇ ਨੇ ਸਾਰੇ ਜਿੰਨੇ ਵੀ ਭਾਈਚਾਰੇ ਮੇਰੀ ਆਵਾਜ਼ ਨੂੰ ਸੁਣਦੇ ਹੋਣ ਜਿਹੜੇ ਸਰਬਸਾਂਝੀ ਵਾਰਤਾ ਨੂੰ ਸਮਝਦੇ ਨੇ ਸ਼ਰਮ ਜਾ ਸਾਂਝੀ ਵਾਰਤਾ ਦੇ ਪ੍ਰਤੀ ਜੋ ਆਪਣਾ ਸ਼ਰਧਾ ਰੱਖਦੇ ਨੇ, ਪ੍ਰੇਮ ਪਿਆਰ ਜਿਹੜਾ ਰੱਖਦੇ ਨੇ, ਮਾਨਵਤਾਵਾਦੀ ਜਿਹੜੇ ਲੋਕ ਨੇ ਸਮਾਜ ਦੇ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕੱਲ ਸ਼ੁੱਕਰਵਾਰ ਵਾਲੇ ਦਿਨ 4 ਤਰੀਕ ਨੂੰ ਜਿਹੜਾ ਹੈ 4 ਵਜੇ ਸ਼ਾਮ ਨੂੰ ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਹੈੱਡ ਆਫਿਸ ਤੁਸ਼ਨਪੁਰੇ ਵਿਖੇ ਪਹੁੰਚ ਕੇ ਜਿਹੜਾ ਆਪਣੇ ਆਪਣੇ ਕੀਮਤੀ ਵਿਚਾਰ ਦਿਓ ਔਰ ਇਹ ਜੜੀਆਂ ਘਟਰਾਵਾਂ ਤੇ ਕਿਵੇਂ ਰੋਕ ਲਗਾਨੀਆਂ ਹਨ ਉਸ ਦੇ ਉੱਪਰ ਕੋਈ ਅਸੀਂ ਜਿਹੜਾ ਵਾ ਠੋਸ ਨਤੀਜਾ ਲਈਏ ਵੀ ਅਸੀਂ ਕੀ ਕਰਨਾ ਹੈ ਤੋ ਸਾਰਿਆਂ ਨੂੰ ਬੇਨਤੀ ਹੈ ਕਿ ਜਰੂਰ ਜਰੂਰ ਪਹੁੰਚਣ ਦੀ ਕਿਰਪਾਤਾ ਕਰਨੀ ਹੈ ਰਵਦਾਸ ਭਾਈਚਾਰੇ ਨੂੰ ਤੇ ਜਿੰਨੇ ਵੀ ਪ੍ਰਧਾਨ ਸਹਿਬਾਨ ਨੇ ਆਪਣੇ ਮੈਂਬਰਾਂ ਸਮੇਤ ਵਾਲਮੀਕ ਭਾਈਚਾਰੇ ਦੇ ਸਾਰੇ ਜਿੰਨੇ ਵੀ ਸਰ ਸਮਾਜ ਭਾਈਚਾਰੇ ਦੇ ਜਿੰਨੇ ਵੀ ਪ੍ਰਧਾਨ ਸਹਿਬਾਨ ਮੈਂਬਰ ਨੇ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਅੱਜ ਦੇ ਟਾਈਮ ਤੇ ਨਹੀਂ ਅਸੀਂ ਇਕੱਠੇ ਹੋ ਸਕੇ ਤਾਂ ਫਿਰ ਕਦੇ ਵੀ ਨਹੀਂ ਇਕੱਠੇ ਹੋ ਸਕਦੇ ਸਮੇਂ ਦੀ ਬੇਨਤੀ ਹੈ ਕਿ ਜਰੂਰ ਕੱਲ 4 ਵਜੇ ਪਹੁੰਚਣ ਦੀ ਕਿਰਪਾਤਾ ਕਰਨੀ ਜੈ ਗੁਰਦੇਵ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਖਵੀਰ ਜਾਇ ਆ ਵਾਪਾ ਸਾਹਿਬ ਡਾਕਟਰ ਰਤਿਮਰਾਮ ਮੇਟਕਰ ਜਾਇ ਸਕਤਾਨ ਜਾਇ ਬੇਂਗੀ ਬਹੁਤ ਬਤਾਨਾ